ਧੀਏ, ਪੁੱਤ ਰੋਟੀ ਬਣਾ ਲੈ, ਜੀਤੇ ਦੀ ਰੋਟੀ ਵੀ ਖੇਤ 'ਚ ਲੈ ਕੇ ਜਾਣੀ ਹੈ।
ਹਾਂ ਬੇਬੇ ਬਣਾਉਣੀ ਆ, ਬਸ ਦੋ ਮਿੰਟ ਆ, ਮਾੜਾ ਕੰਮ ਜਿਹਾ ਰਹਿ ਗਿਆ ਥੋੜਾ ਜਿਹਾ, ਬਸ ਬਣਾਉਣੀ ਆ। ਹੋਰ ਸਾਫ ਸਫਾਈਆਂ ਲੱਗ ਰਹੀਆਂ ਸਵੇਰ ਦੀ ਕਰਨ, ਰੋਟੀ ਨੂੰ ਵੀ ਕਵੇਲਾ ਹੋ ਗਿਆ।
ਤੈਨੂੰ ਯਾਦ ਹੈ ਜਦੋਂ ਭਾਬੀ ਬਾਈ ਦਾ ਰਿਸ਼ਤਾ ਲੈ ਗਈ ਸੀ ਪਹਿਲੀ ਵਾਰੀ ਮਾਥੜਾਂ ਨਾਲ?
ਉਹ ਕਿਵੇਂ ਭੁੱਲ ਸਕਦਾ ਮੈਂ ਉਹਨੂੰ?
ਬਾਈ ਆਪਾਂ ਸੋਚਿਆ ਕੀ ਸੀ, ਭਾਬੀ ਨਿਕਲੀ ਕੀ?
ਹਾਂ ਬਾਈ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦ ਤੇਰੀ ਭਾਬੀ ਜਾਨੀ ਮੇਰੀ makho ਪਹਿਲੀ ਵਾਰ ਆਈ ਸੀ ਨਾ।
ਚੰਗਾ ਭੈਣ ਜੀ, ਸਾਡੇ ਮੁੰਡਾ ਵੀ ਪਸੰਦ ਆ, ਕਾਰੋਬਾਰ ਵੀ ਪਸੰਦ ਆ। ਆਉਂਦੀ ਵਿਸਾਖੀ ਤੋਂ ਬਾਅਦ ਵਿਆਹ ਰੱਖ ਲੈਂਦੇ ਆ।
ਚਲੋ ਜਿਵੇਂ ਤੁਹਾਨੂੰ ਠੀਕ ਲੱਗੇ ਭਾਜੀ।
ਚੱਲ ਉੱਠਦੀ ਹੈ, ਚੱਲੀਏ ਵੇਲਾ।
ਲੈ ਫੜ ਧੀਏ।
ਉਹ ਬੇਬੇ ਸਗਨ ਜਾ ਕੇ ਮੈਂ ਦੇ ਰਹੀ ਹੈ, ਮੈਨੂੰ ਲੱਗਦਾ ਜੀਤੇ ਨੂੰ ਦੇਖਣਾ ਇਹਨੇ ਇਹ।
ਲੱਗਦਾ ਤਾਂ ਨਹੀਂ
ਭਾਬੀ ਤਾਂ ਸੋਹਣੀ ਆ ਨਾ।
ਘੈਂਟ ਹੈ ਬਾਈ, ਆ ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀਗਾ ਜਿਹੜਾ ਨਾਲੇ ਕੁੜੀ ਨੂੰ ਹੱਕਦੇ ਆ।
ਉਹ ਯਾਰ ਇਹ ਤਾਂ ਰਿਵਾਜ ਪਹਿਲਾਂ ਦੇਖਿਆ ਹਨਾ, ਕਦੇ ਪਹਿਲਾਂ ਦੇਖਿਆ ਵੀ ਨਹੀਂ ਆਪਾਂ ਨੇ।
ਹਾਂ ਨਾ ਤਾਂ ਮੈਂ ਆਪਣੀ ਦੇਖਿਆ ਵੀ।
ਇਹ ਬੁ- ਬੁੜਾ ਨਾਲੇ ਕੁੜੀ ਵੀ ਦਿਖਾਉਣ ਨੂੰ ਫਿਰਦਾ।
ਹਾਂ
ਖਬਰਾਂ ਨਵਾਂ ਰਿਵਾਜ ਤੁਰ ਪਿਆ ਹੋਵੇ। ਆ ਗਏ ਆ ਗਏ ਤੇ ਇੱਧਰ ਆ ਗਏ, ਹੋਰਾਂ ਜਾ ਦੇਖ ਵੀ ਨਾ ਲੈਣਾ। ਆ ਜਾ ਬੇਬੇ ਨੂੰ ਪੁੱਛਦੇ ਆ ਭਾਬੀ ਦਾ ਘੰਟ ਦੀ। ਬੇਬੇ,
ਹੂੰ।
ਆ ਬੁੜਾ ਜਿਹਾ ਕੌਣ ਦੀ ਕੁੜੀ ਜੀ ਨਾਲ ਲਈ ਫਿਰਦਾ ਸੀ?
ਉਹ ਪੁੱਤ ਆਪਣੇ ਜੀਤੇ ਦਾ ਰਿਸ਼ਤਾ ਲੈ ਕੇ ਆਏ ਸੀ।
ਭਾਬੀ ਨਾਲੇ ਲਈ ਫਿਰਦਾ।
ਉਹ ਪਾਗਲ, ਭਾਬੀ ਨਹੀਂ ਹੈਗੀ,
ਹੋਰ?
ਉਹ ਉਹਦੀ ਛੋਟੀ ਭੈਣ ਹੈ ਜਿਹੜੀ ਨਾਲ ਆਈ ਸੀ।
ਚੱਲ ਵਧੀਆ ਫਿਰ ਤਾਂ, ਜੇ ਵੱਡੀ ਵੀ ਹੈਗੀ ਹੈ, ਛੋਟੀ ਤੇ ਇਹ।
ਅੱਛਾ।
ਜੇ ਜੇ ਪੁੱਤ ਤੈਨੂੰ ਛੋਟੀ ਪਸੰਦ ਹੈ ਤੇ ਇੱਕ ਵਾਰੀ ਵੱਡੀ ਆ ਲੈਂਦੇ, ਤੇ ਛੋਟੀ ਵੀ ਲੈ ਆਊਂ।
ਬੇਬੇ ਪਹਿਲਾਂ ਬੜੇ ਦਾ ਖੋਲਣ ਦਾ ਕੀ ਪਤਾ ਸੁਭਾਅ ਦਾ, ਪਹਿਲੀ ਪਹਿਲੀ ਸੌ ਹੁੰਦੀਆਂ ਨੇ, ਐਵੇਂ ਤੇਜ਼ ਨਿਕਲ ਗਈ। ਮੈਨੂੰ ਤਾਂ ਅੱਖ ਤੇਜ਼ ਤੋਂ ਲੱਗਦੀ ਹੈ ਇਹਦੀ ਥੋੜੀ ਜਿਹੀ।
ਨਾ ਪੁੱਤ, ਮੈਨੂੰ ਤਾਂ ਬਹੁਤ ਵਧੀਆ ਲੱਗੀ, ਸੋਹਣੀ ਵੀ ਹੈਗੀ ਹੈ।
ਚਲੋ ਤਾਂ ਹੁਣ ਵਰਤ ਵਾਰਾ ਕਰਾਂਗੇ, ਫਿਰ ਦੇਖਾਂਗੇ ਕੀ ਬਣਦਾ।
ਲੱਗਦਾ ਮੇਰਾ ਵੀ ਨੰਬਰ ਲੱਗੇ।
ਉਹ ਤੂੰ ਪਹਿਲਾਂ ਆਪ ਡੱਕਾ ਤੋੜਨਾ ਸਿੱਖ ਲੈ, ਫੇਰ ਤੂੰ ਆਪਣਾ ਨਵੰਬਰ ਲਾਈ।
ਹਜੇ ਤੇਰੇ ਨਾਲ ਪੂਰੇ ਮੈਂ ਬੈਠਾ, ਪਹਿਲਾਂ ਆਪਦਾ ਜਾਉਣਾ ਲੱਗਿਆ ਵਿਆਹ ਕਰਾਉਣ ਦਾ। ਚੱਲ ਬੇਬੇ, ਜੀਤਾ ਕਿੱਥੇ ਆ?
ਜੀਤਾ ਪੁੱਤ ਖੇਤ ਗਿਆ ਹੋਣਾ।
ਚੱਲ ਅਸੀਂ ਫਿਰ ਜਾਂਦੇ ਹਾਂ ਬਾਈ ਕੋਲ। ਠੀਕ ਹੈ, ਚੱਲ ਆਓ।
ਉਹ ਫਿਰ ਕਰਾਂ ਭਾਬੀ ਨਾਲ ਗੱਲ।
ਦੇਖ ਲੈ, ਕਰ ਲੈ ਫਿਰ।
ਨਾ ਕੀ ਗੱਲ ਕਰਨੀ ਆ ਮੈਂ?
ਠੀਕ।
ਖੜ ਜਾ, ਤੇਰੀ ਮੈਂ ਕਰਾਉਣੀ ਆ ਗੱਲ ਤੇਰੀ।
ਉਹ ਤੇਰੀ ਭੈਣ ਨੇ ਮਰਵਾਤਾ।
ਹੈ ਦੱਸੀ ਮੈਨੂੰ।
ਉਹ ਹੋਰੇ ਸਿਆਪਾ ਛਿੜ ਗਿਆ, ਹੋਰੇ ਪੰਗਾ ਲੈ ਲਿਆ।
ਆਪ ਤਾਂ ਕੋਈ ਕੰਮ ਕਰਨਾ ਨੀ ਵਿਹਲੜ ਨੇ, ਇਹਨੂੰ ਵੀ ਨੀ ਕੋਈ ਕੰਮ ਕਰਨ ਦਿੰਦਾ।
ਭੱਜ ਲੈ ਭੱਜ ਲੈ ਸਾਲਿਆ, ਜੁੱਤੀਆਂ ਪਵਾਤੀਆਂ ਪਵਾਤੀਆਂ ਤੇ ਜੁੱਤੀਆਂ ਸਾਲਿਆ।
ਨਾ ਹੁਣ ਕਿੱਧਰ ਮੂੰਹ ਚੱਕਿਆ? ਰੋਟੀ ਲੈ ਜਾ ਤੇਰੇ ਬਾਈ ਦੀ।
ਬਾਈ ਤੂੰ ਐਂ ਕਰ, ਤੂੰ ਚੱਲ ਖੇਤ ਜੀਤੇ ਕੋਲ, ਮੈਂ ਰੋਟੀ ਲੈ ਕੇ ਆਉਣਾ।
ਲੈ ਪਾ ਦੋ ਰੋਟੀ।
ਪੁੱਤ, ਰੋਟੀ ਦੇ ਹਲੇ ਬਣਾਣੀ ਐ ਮੈਂ।
ਫਿਰ ਉਂਝੋ ਗਾਹ ਪਾ ਰੱਖਿਆ ਜੱਦਾ। ਛੋਟੂ, ਚਲ ਆ ਕਬੂਤਰ ਆਈ, ਇਹਨੂੰ ਵੀ ਕੱਢ ਲਿਆ ਬਾਰੇ। ਦੇਖੀ ਉਡਾ ਨਾ ਦੀ, ਮੈਨੂੰ ਫੜਾ ਰਾਂ।
ਮਾਸੀ, ਸਤਿ ਸ਼੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ। ਮਾਂ ਸਦਕੇ ਮੇਰੀ makho ਆਈ ਹੈ, ਜਿੰਦੀ ਰਹਿ ਮੇਰੀ ਧੀਏ।
ਠੀਕ ਹੋ?
ਆ ਜਾ ਪੁੱਤ, ਆ ਜਾ।
ਨਹੀਂ ਧੀਏ, ਕੱਲੀ ਆ ਗਈ ਹੈ? ਹੈਂ, ਤੂੰ ਸੁਨੇਹਾ ਘੱਲ ਦਿੰਦੀ, ਮੈਂ ਕਿਸੇ ਨੂੰ ਘੱਲ ਦਿੰਦੀ ਤੈਨੂੰ ਲੈਣ ਵਾਸਤੇ।
ਮਾਸੀ, ਬਾਪੂ ਬੱਸ ਚੜਾ ਗਿਆ ਸੀ ਮੈਨੂੰ, ਬਾਪੂ ਨੇ ਵਾਂਡੇ ਜਾਣਾ ਸੀ, ਫਿਰ ਮੈਂ ਕਿਹਾ ਚੱਲ ਮੈਂ ਇਕੱਲੀ ਚੱਲ ਜਾਂਦੀ ਆ।
ਓਏ, ਮੈਨੂੰ ਲੱਗਦਾ ਇਹ ਵੀ ਉੱਡਣ ਵਾਲਾ ਹੋ ਗਿਆ ਹੈ। ਆਹ ਅੰਗ ਮਾਰਦਾ ਜੇ। ਆਹ ਕੌਣ ਹੈ ਜੀ?
ਲੈ ਨੀ ਮੇਰੀ ਭੈਣ makho ਆ ਗਈ।
ਇਹ ਤਾਂ makho ਆ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਤੂੰ ਤਾਂ ਨਹੀਂ ਆਉਂਦੀ ਹੈਗੀ, ਤੇਰਾ ਤਾਂ ਨਹੀਂ ਜੀ ਕਰਦਾ ਸਾਡੇ ਕੋਲ ਆਉਣ ਨੂੰ। ਅਸੀਂ ਤਾਂ ਆਉਣਾ ਹੀ ਆ। ਮੈਂ ਤਾਂ ਆਪਣੇ ਮਿੱਠੂ ਨੂੰ ਮਿਲਣ ਆਈ ਆ। ਕਿੱਥੇ ਮਿੱਠੂ?
ਆ ਇੱਧਰ ਹੀ ਹੋਣਾ, ਉੱਪਰ ਹੀ ਹੋਣਾ। ਲੈ ਆ ਜਾ, ਅੰਦਰ ਆ ਜਾ।
ਚਲ।
ਚਾਚਾ, ਕਬੂਤਰ ਤਾਂ ਤੇਰੇ ਸਿਰ ਉੱਪਰ ਬੈਠ ਗਿਆ।
ਨਾ ਸਾਰਿਆਂ ਦਾ ਹਾਲ ਤਾਂ ਪੁੱਛ ਲਿਆ, ਮੇਰਾ ਹਾਲ ਵੀ ਪੁੱਛ ਲਾਂਦੀ।
ਮਾਸੀ ਸਾਹਮਣੇ ਕਿਵੇਂ ਪੁੱਛਦੀ ਹਾਲ?
ਫਿਰ ਹੁਣ ਪੁੱਛ ਲੈ।
ਹੁਣ ਦੱਸ ਦੇ ਫਿਰ ਕਿਵੇਂ ਆ?
ਤੈਨੂੰ ਦੇਖਿਆ ਨਾ ਆਉਂਦੀ ਨੂੰ ਦਿਲ ਤਾਂ ਜਦੇ ਬਾਗੋ ਬਾਗ ਹੋ ਗਿਆ ਸੀ।
makho ਇੱਥੇ ਹੀ ਹੈ, ਦੱਸ ਦੇਣਾ ਜਾ ਕੇ ਤੇਰੇ ਬਾਈ ਦੀ ਰੋਟੀ ਦੇ ਆ ਖੇਤ।
ਉਹ ਜਾਨਾ ਭਾਬੀ।
ਬੇਬੇ, ਮੇਰਾ ਪਰਨਾ ਜਾ ਕਿੱਥੇ ਆ?
ਪੁੱਤ, ਪਰਨਾ ਇੱਧਰ ਹੀ ਪਿਆ ਉਹਨਾਂ ਨੇ ਮਾਰੀ ਵੇਚ ਦਿੱਤਾ।
ਉਹ ਆ ਪਿਆ ਉਰੇ। ਮੈਂ ਸ਼ਹਿਰ ਜਾ ਰਿਹਾ, ਕੁਛ ਲੈ ਕੇ ਲੁਕੇ ਆਉਣਾ?
ਨਾ ਪੁੱਤ, ਲੈ ਕੇ ਤਾਂ ਕੁਛ ਨਹੀਂ ਆਉਣਾ। ਤੂੰ ਮੱਕੀ ਕਹਿੰਦਾ ਸੀ, ਹੁਣ ਸੀਜ਼ਨ ਵੀ ਹੈਗਾ ਮੱਕੀ ਦਾ।
ਤਾਂ ਬੀਜਣੀ ਹੋਣਾ। ਚੱਲ ਬੇਬੇ, ਮੰਗੇ ਨਾਲ ਜਾ ਰਿਹਾ ਮੈਂ।
ਪੁੱਤ, ਗੱਲ ਸੁਣ ਮੇਰੀ।
ਹਾਂ।
ਪੁੱਤ, ਤੂੰ ਮੰਗੇ ਨਾਲ ਘੱਟ ਰਿਹਾ ਕਰ।
ਕਿਉਂ ਬੇਬੇ?
ਪੁੱਤ, ਉਹ ਆਪ ਤੇ ਹੁਣ ਵਿਹਲਾ ਹੈਗਾ, ਤੈਨੂੰ ਵੀ ਆਪਣੇ ਮਗਰ ਲਾਈ ਰੱਖਦਾ।
ਮੇਰੀ ਗੱਲ ਸੁਣ ਬੇਬੇ, ਨਾ ਵਿਚਾਰੇ ਦੇ ਮਾਂ-ਬਾਪ ਨੇ, ਤੈਨੂੰ ਵੀ ਪਤਾ ਉਹ ਸਾਡੇ 'ਚ ਖੇਡ ਪਲ ਕੇ ਪਲਿਆ ਹੋਵੇ। ਤੇਰੇ ਗੱਲ ਮੂੰਹੋਂ ਚੰਗੀ ਗੱਲ ਵਧੀਆ ਨਹੀਂ ਲੱਗਦੀ ਹੈਗੀ। ਹੋਰ ਕੋਈ ਕਹਦੇ ਮੰਨ ਲੈ, ਮੰਗਾ ਨਾਲੇ ਮੇਰਾ ਦੋਸਤ ਸੀ, ਮੈਂ ਭਰਾ ਮੰਨਿਆ ਹੋਇਆ। ਜੇ ਉਹਦੇ ਮਾਂ-ਬਾਪ ਹੁੰਦੇ ਫਿਰ ਗੱਲ ਕੁਝ ਹੋਰ ਸੀ। ਮੈਂ ਮੈਨੂੰ ਕੋਈ ਮਾੜੀ ਮੱਤ ਨਹੀਂ ਦਿੰਦਾ ਉਹ। ਜੇ ਮੇਰੇ ਨਾਲ ਚਾਰ ਬੰਦੇ ਬਹਿ ਕੇ ਗੱਲਾਂ ਕਰ ਲੈਣਾ, ਟਾਈਮ ਨਿਭਾਉਣਾ, ਫਿਰ ਕੀ ਹੋ ਜਾਂਦਾ?
ਪੁੱਤ, ਮੈਂ ਤੇ ਤੈਨੂੰ ਐਵੇਂ ਕਹਿੰਦੀ ਆ ਕਿ ਜੀ।
ਬੇਬੇ, ਮੈਨੂੰ ਇੰਨਾ ਪਤਾ ਵੀ ਜਿੱਥੇ ਕਦੇ ਦੁੱਖ 'ਚ ਖੜੂ ਮੇਰੇ ਨਾਲ ਉਹੀ ਖੜੂਗਾ, ਹੋਰ ਕੋਈ ਨਾ ਖੜੇ ਨਾ ਖੜੇ। ਬਾਕੀ ਜਿਵੇਂ ਤੈਂ ਸੋਚਣਾ ਸੋਚੀ ਚੱਲ।
ਹੁਣ ਪੁੱਤ, ਤੈਨੂੰ ਮੈਂ ਕੀ ਸਮਝਾਵਾਂ, ਸਮਾਂ ਕਿੱਡਾ ਮਾੜਾ ਹੈ। ਇਹ ਤੁਹਾਡੀ ਮਰਜ਼ੀ, ਰੱਬ ਭਲੀ।
ਕੀ ਭੈਣੇ, ਰੋਜ਼ੇ ਤੁਰਿਆ ਰਹਿੰਦਾ।
ਜਾਂਦਾ ਹੋਣਾ ਇੱਥੇ ਕਿਤੇ ਸ਼ਾਇਦ।
ਇਹ ਵੀ ਕੰਮ ਕੁੰਮ ਨਹੀਂ ਲੈਂਦੀ।
ਮਾਸੀ ਕੀ ਕਰੇ, ਰਹਿੰਦਾ ਵਿਹਲਾ ਭਾਈ ਦੇ ਸਿਰ ਤੇ ਐਸ਼ ਕਰ।
ਜਦੋਂ
ਮੈਂ ਰੋਟੀ ਨੂੰ ਨੱਕੇ ਮੋੜ ਕੇ ਆਈ ਆ।
ਭਾਬੀ ਤੂੰ ਤਾਂ ਉਹਨਾਂ ਗੁੱਸਾ ਕਰੀ ਜਾਂਦੀ ਹੈ, ਮੈਂ ਕਦੇ ਤੇਰਾ ਕਹਿਣਾ ਮੋੜਿਆ ਵੀ ਹੈ?
ਬੜੀ ਭਾਬੀ ਭਾਬੀ ਲਾਈ ਆ, ਗੱਲ ਕੁਛ ਹੋਰ ਲੱਗਦੀ ਆ ਮੈਨੂੰ।
ਤਾਂ ਕਹਿ ਜੇ ਜਵਾਬ ਦੇਵਾਂ ਤਾਂ ਹੈ।
ਲੈਣੀ makho ਫੜਾ ਦੀ ਰੋਟੀ ਮੈਨੂੰ।
ਅੰਦਰੇ ਬੜਾ ਦੀ ਭਾਬੀ ਨੂੰ।
ਕਿਉਂ? ਲੈ, ਸੰਗ ਨੂੰ ਕੀ ਆ, ਕੀ ਪਤਾ ਤੈਨੂੰ ਹੀ ਰੋਟੀ ਫੜਾਉਣੀ ਪਵੇ ਸਾਰੀ ਉਮਰ। ਕੋਈ ਨਾ, ਮਤਲਬ ਬਾਅਦ ਚ ਦੱਸਦੀ ਆ ਤੈਨੂੰ, ਤੂੰ ਪਹਿਲਾਂ ਰੋਟੀ ਫੜਾ।
makho,
ਹੈਂ?
ਸ਼ਹਿਰ ਜਾ ਰਿਹਾ, ਕੁਛ ਲੈ ਕੇ ਤਾਂ ਨਹੀਂ ਆਉਣਾ?
ਨਹੀਂ, ਮੈਂ ਨਹੀਂ ਮੰਗਵਾਉਣਾ ਕੁਛ।
ਦੱਸ ਦੇ ਜੇ ਬੰਗਾ ਮੁੰਗਾ ਲਿਆਦਾ ਨਾ।
ਨਾ, ਮੇਰੇ ਕੋਲ ਹੈਗਾ ਸਾਰਾ ਕੁਛ।
ਕੁਛ ਤਾਂ ਮੰਗਾ ਲੈ।
ਲਿਆ ਦੀ ਜੋ ਤੈਨੂੰ ਪਸੰਦ ਆਇਆ।
ਚੱਲ ਠੀਕ ਹੈ, ਯਾਦ ਰੱਖੀ ਮੈਂ ਕੋਲ ਆਪਣਾ।
ਬੇਬੇ ਆ ਗਈ।
ਵੇ ਰੱਬਾ, ਇਹ ਬਹੁਤ ਹੈ।
ਭਾਬੀ
ਹਾਂ,
ਲੈ ਤੇਰੇ ਲਈ ਬੇਰ ਲਿਆਇਆ, ਤੈਨੂੰ ਪਸੰਦ ਨੇ ਨਾ?
ਵੀਰ ਬੜੀ ਭਾਬੀ ਦੀ ਸੇਵਾ ਕਰੀ ਜਾਂਦਾ ਦੇਖੀ।
ਨਹੀਂ ਭਾਬੀ, ਅੱਗੇ ਕਦ ਮੈਂ ਸੇਵਾ ਨਹੀਂ ਕੀਤੀ, ਅੱਗੇ ਵੀ ਤਾਂ ਤੇਰੀ ਸੇਵਾ ਹੀ ਕਰਦਾ।
ਵੇ ਪਤਾ ਮੈਨੂੰ ਜਿਹੜੀ ਸੇਵਾ ਕਰਦਾ।
ਲੈ ਭਾਬੀ ਤੂੰ ਤਾਂ ਕਹੀ ਜਾਂਦੀ ਹੈ, ਤੈਂ ਕਿਤੇ ਮੰਗਾਈ ਨਹੀਂ ਮੇਰੇ ਤੋਂ ਕੁਛ, ਸਾਰਾ ਦਿਨ ਤਾਂ ਤੂੰ ਬਾਈ ਨੂੰ ਕਹੀ ਜਾਂਦੀ ਆ, ਲਿਆ ਦੇ ਆ ਲਿਆ ਦੇ।
ਹੂੰ ਬੇ ਮਤਲਬ ਦੀ ਗੱਲ ਕਰ ਮੇਰੇ ਨਾਲ, ਮਿੱਠੇ ਪੋਚੇ ਜਿਹੇ ਨਾ ਮਾਰ ਵਾਲੇ।
ਭਾਬੀ ਗੱਲ ਤਾਂ ਮਤਲਬ ਦੀ ਓ ਹੈ, makho ਕਿੱਥੇ ਹੈ?
makho ਇੱਥੇ ਹੋਣੀ ਕਿਤੇ। ਕਿਉਂ,
ਗੱਲ ਤਾਂ ਉਹਦੇ ਬਾਰੇ ਹੀ ਕਰਨੀ ਆ,
ਉਹਦੇ ਬਾਰੇ ਗੱਲ ਕੀ ਗੱਲ ਕਰਨੀ ਹੈ?
ਰਿਸ਼ਤੇ ਕਰਾ ਦੇ ਮੇਰਾ ਉਹਦੇ ਨਾਲ।
ਬਹਿ ਜਾ ਬੇ ਟਿੱਕੇ, ਤੈਨੂੰ ਰਿਸ਼ਤਾ ਉਹ ਵੀ makho ਦਾ।
ਉਹ ਭਾਬੀ ਕਿਉਂ ਆਕੜਦੀ ਐ, ਉਹ ਵੀ ਪਸੰਦ ਕਰਦੀ ਐ ਮੈਨੂੰ।
ਆਹੋ ਪਸੰਦ ਕਰਦੀ ਹੈ ਤੈਨੂੰ ਵਿਹਲੇ ਨੂੰ। ਕੰਮ ਕਾਰ ਕਰਦਾ ਤੂੰ ਕੋਈ?
ਉਹ ਮੈਂ ਕੰਮ ਤਾਂ ਆਪੇ ਲੱਗ ਜੂੰਗਾ ਫਿਰ ਜਦੋਂ ਉਹ ਆ ਗਈ। ਹੁਣ ਵਿਹਲਾ ਇਕੱਲੇ ਦਾ ਜੀ ਨਹੀਂ ਲੱਗਦਾ ਕੰਮ 'ਚ।
ਅੱਛਾ, ਜੀ ਨਹੀਂ ਲੱਗਦਾ ਤੇਰਾ ਗਾਹਾਂ।
ਨਹੀਂ ਯਕੀਨ ਉਹਨਾਂ ਨੂੰ ਪੁੱਛ ਲਈ, ਜੇ ਪਸੰਦ ਕਰਦੀ ਐ ਤਾਂ ਹੀ ਤੇਰੇ ਨਾਲ ਗੱਲ ਕਰੀ ਐ ਮੈਂ, ਉਹ ਡਰਦੀ ਗੱਲ ਨਹੀਂ ਕਰਦੀ ਤੇਰੇ ਨਾਲ।
ਅੱਛਾ ਚੱਲ ਕੋਈ ਨਾ, ਕੰਮ ਕਾਰ ਵੀ ਲੱਗ ਜਾ ਕੋਈ, ਨਾਲੇ ਅੱਜ ਆਉਣਾ ਬਾਪੂ ਨੇ ਉਹਨੂੰ ਲੈਣ।
ਫਿਰ ਅੱਜ ਕਰ ਲਈ ਗੱਲ।
ਕੋਈ ਨਾ ਦੇਖੂੰਗੀ ਗੱਲ ਕਰਕੇ, ਜੇ ਤਾਂ ਬਾਪੂ ਆ ਗਿਆ ਠੀਕ ਹੈ, ਜੇ ਨਾ ਆਇਆ ਫਿਰ ਜਿੱਦੇ ਪਿੰਡ ਛੱਡ ਕੇ ਆਉਂਗੀ ਉਹਦੇ ਗੱਲ ਕਰੇਂਗੀ।
ਬਸ ਠੀਕ ਆ, ਪੱਕਾ ਕਰ ਲਈ, ਜਿਵੇਂ ਕਹੀ ਉਵੇਂ ਕਰੂੰਗਾ ਭਾਬੀ ਬਣ ਕੇ, ਠੀਕ ਹੈ?
ਆਹੋ ਕੰਮ ਠੀਕ ਹੈ ਠੀਕ ਹੈ, ਚੰਗਾ ਤੂੰ ਕੰਮ ਲੱਗ ਜਾ ਨਾਲੇ।
ਚੱਲ
ਨਹੀਂ makho, ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਭੈਣੇ। ਦੱਸ।
ਮੈਂ ਤਾਂ ਐਂ ਸੋਚਦੀ ਸੀ, ਮੈਂ ਕਿਹਾ ਕਿਉਂ ਨਾ ਤੇਰਾ ਰਿਸ਼ਤਾ ਨਾ ਕਰਾ ਦਾਂ ਮੇਰੇ ਦਿਓਰ ਨਾਲ, ਸੁੱਖੇ ਨਾਲ।
ਨਾ ਭੈਣੇ, ਮੈਂ ਨਹੀਂ ਕਰਨਾ।
ਕਿਉਂ?
ਬਸ ਊਂ।
ਦੇਖ ਲਾ, ਦੋਵੇਂ ਭੈਣਾਂ ਇੱਕ ਘਰ 'ਚ ਹੋ ਜਾਣਗੇ।
ਨਾ ਭੈਣੇ।
ਚੱਲ ਠੀਕ ਹੈ ਫਿਰ ਜਵਾਬ ਦੇ ਦਿੰਦੀ ਹਾਂ।
ਨਾ ਇਹ ਤਾਂ ਦੇਖ ਲਾ ਜੇ।
ਇੱਦਾਂ ਹੀ ਕਹਦੇ ਵੀ ਮੈਂ ਪਸੰਦ ਕਰਦੀ ਹਾਂ। ਚੱਲ ਕੋਈ ਨਾ, ਕਰੂੰਗੀ ਗੱਲ ਦੂਜੇ ਪਾਸੇ।
ਮੰਗਿਆ ਲੱਗਦਾ ਆਹ ਚੀਨਾ ਆਪਣੇ ਵਾਲਾ ਇਸ ਵਾਰ ਕਬੂਤਰੀ ਪੱਟੇ ਲਿਆਊ।
ਬਸ ਤੂੰ ਵੀ ਉਹੀ ਫੀਲਿੰਗ ਲਈ ਜਾਂਦਾ, ਨਹੀਂ ਤੇਰੀ ਤੇਰੀ ਆਪਣੀ ਆ।
ਕੀ ਮਤਲਬ ਸਾਲਿਆ ਤੇਰਾ?
ਹਾਂ, ਤੂੰ ਫਰੀ ਜਾਂਦਾ ਪਿੱਛੇ।
ਫਿਰ ਨਾ ਨਹੀਂ ਭਾਬੀ ਨਾਲ ਗੱਲ ਹੋ ਗਈ, ਕਰਾ ਰਹੀ ਹੈ ਗੱਲ।
ਹਾਂ, ਹੋ ਗਈ ਭਾਬੀ ਨਾਲ।
ਉਹ ਕਹਿੰਦੀ makho ਦਾ ਰਿਸ਼ਤਾ ਲੈ ਕੇ ਆ ਰਹੀ ਆ।
ਤਿਆਰ ਹੋ ਕੇ ਬੈਠੀ ਤੂੰ ਮਹਿੰਦੀ ਮੁੰਦੀ ਲਾ ਕੇ।
ਤਿਆਰ ਤਾਂ ਮੈਂ ਚੌਵੀ ਘੰਟੇ ਰਹਿਣਾ, ਉਹਦਾ ਕੀ ਪਤਾ ਕਦ ਆ ਜੇ।
ਹਾਂ,
ਹੁਣ ਤਾਂ ਤੇਰੀ ਭਰਜਾਈ ਪੰਦਰਾਂ ਦਿਨਾਂ ਬਾਅਦ ਗੇੜਾ ਮਾਰ ਜਾਂਦੇ ਆ ਬਹਾਨੇ ਨਾਲ।
ਨਹੀਂ ਮੈਂ ਭੁਲੇਖਾ ਨਹੀਂ, ਖਬਰਾਂ ਕਿਤੇ ਹੋਰ ਪਾਸੇ ਕੱਢ ਸੀ ਹੋਵੇ।
ਐ ਨਹੀਂ ਹੁੰਦਾ, ਤੈਨੂੰ ਕੀ ਲੱਗਦਾ?
ਉਹ ਮੈਂ ਤਾਂ ਕਹਿੰਦਾ ਵਧੀਆ ਹੋ ਜਵੇ ਤੇਰੇ ਹੁਣ, ਤੈਨੂੰ ਹੋ ਜਵੇ।
ਜੇ ਸਾਲਾ ਮੈਨੂੰ ਹੋ ਗਿਆ ਖਬਰ, ਤੈਨੂੰ ਵੀ ਕਿਸੇ ਪਾਸੋਂ ਕਿਰਾਏ ਦਈਏ।
ਹਾਂ ਹਾਂ, ਫਿਰ ਤਾਂ।
ਉਹ ਬਾਈ ਮੇਰਾ ਤਾਂ ਯਾਰ ਸਿਰ ਜਾ ਦੁਖਦਾ, ਨਾਲ ਮੈਂ ਕਬੂਤਰ ਛੱਡੇ ਨੇ, ਮੰਗੇ ਨੂੰ ਲੈ ਜਾ, ਜਾਓ ਵਗ ਜਾ ਤੂੰ।
ਮੰਗੇ ਨੂੰ ਸਟਿੱਪਣੀ ਸਮਝਿਆ ਪਿਆ, ਭੈਣ ਜਿੱਧਰ ਦੇਖਿਆ ਉਧਰ ਨੂੰ ਤੋਰਤਾ।
ਜਾ ਜਾਇਆ ਤੂੰ ਵਗ ਜਾ, ਵਗ ਜਾ ਸਾਲਿਆ, ਵਿਹਲੇ ਹੀ ਆ ਉਰੇ ਤਾਂ ਕਰਨਾ ਕੀ ਆ ਤੈਂ, ਤੈਨੂੰ ਪਤਾ ਮੇਰਾ ਸਿਰ ਦੁਖ ਰਿਹਾ ਜਦੋਂ।
ਉਹ ਬਾਈ ਆ ਰਾਂਝੇ ਦਾ ਰਿਸ਼ਤਾ ਕਰਾ ਦੇ ਆਪਣੀ ਸਾਲੀ ਨਾਲ। ਕੰਮ ਨੂੰ ਕਹਦੇ ਸਿਰ ਦੁਖਦਾ, ਲੱਤਾਂ ਦੁਖਦੀਆਂ ਨੇ, ਨਹੀਂ ਡੱਕਾ ਨਹੀਂ ਤੋੜਨਾ।
ਕੀ ਮਤਲਬ ਆ ਤੇਰਾ?
ਹਾਂ, ਇਹਦਾ ਵਿਆਹ ਕਰਾ ਦੇ ਰਾਂਝੇ ਦਾ।
ਉਹ ਬਾਈ ਉਂਝੋ ਮਾਰੀ ਜਾਂਦਾ ਮੇਰਾ ਸਾਲਿਆ, ਫੜ ਜਾ ਤੂੰ ਲਾਉਣਾ।
ਬਾਈ ਜੁੱਤੀ ਸਾਲੇ ਦੇ ਤਾਂ ਸਾਲਾ ਇੱਕ ਨੇ ਜੁੱਤੀਆਂ ਖਾਊ।
ਓਹੋ, ਕੀ ਹੋ ਗਿਆ ਤੁਹਾਨੂੰ?
ਹੋਣਾ ਕੀ ਆ, ਸਾਲੇ ਮਸ਼ਕਰੀਆਂ ਕਰਦੇ ਫਿਰਦੇ ਨੇ। ਮੰਡੀ 'ਚ ਕਿਹਾ ਸੀ ਵੀ ਚਲੋ ਚੱਲੀਏ ਦੋਨਾਂ ਨੂੰ, ਕੋਈ ਨਹੀਂ ਸਾਲੇ ਨੇ ਦੋਨਾਂ ਨੇ ਹਾਂ ਨਹੀਂ ਕਰੀ ਕਿਸੇ ਨੇ।
ਉਹ ਚਲ ਕੋਈ ਨੀ, ਆ ਫੜੋ ਝੋਲਾ, ਤੁਸੀਂ ਥੋੜਾ ਜਿਹਾ ਸੌਦਾ ਪੱਤਾ ਲੈ ਆਇਓ।
ਕੀ ਲੈ ਕੇ ਆਉਣਾ ਸੌਦਾ ਪੱਤਾ?
ਬਸ ਆਹੀ ਘਰ ਦਾ ਥੋੜਾ ਰਾਸ਼ਨ, ਖੰਡ ਮਿੱਠਾ ਹੀ ਮੁੱਕਿਆ ਹੋਇਆ।
ਜੇ ਕਹੇ ਤੈਨੂੰ ਵੀ ਨਾਲ ਲੈ ਚੱਲਦਾ, ਚੱਲ ਬੈਠ ਟਰੈਕਟਰ ਤੇ।
ਉਹ ਨਹੀਂ ਨਹੀਂ ਜੀ, ਬਸ ਤੁਸੀਂ ਆਪ ਹੀ ਜਾਇਓ, ਬੇਬੇ ਬੈਠੀ ਹੈ ਘਰੇ।
ਬੇਬੇ ਤੋਂ ਕਾਹਤੋਂ ਡਰਦੀ ਆ? ਵਿਆਹ ਕੇ ਲਿਆ ਜੱਟ, ਕੱਢ ਕੇ ਥੋੜੋ ਲਿਆ ਤੈਨੂੰ।
ਉਹ ਚਲੋ ਠੀਕ ਹੈ ਜੀ, ਕੋਈ ਨਾ, ਤੁਸੀਂ ਜਾਓ, ਛੇਤੀ ਆ ਜਾਓ ਟਾਈਮ ਨਾਲ।
ਚੱਲ ਐਂ ਕਰੀ ਫਿਰ ਮੰਗੇ ਨੂੰ ਭੇਜ ਦੀ, ਮੈਂ ਚੱਲਦਾ ਮੰਡੀ।
ਹਾਂਜੀ, ਠੀਕ ਹੈ।
ਉਹ ਹੇਠ ਹੀ ਦੱਸ ਦਿੰਦਾ, ਇਹ ਜੀ ਕਿਹੜੀ ਗੱਲ ਐ।
ਉਹ ਬਹੁਤ ਕਰਦੇ ਹੁੰਦੇ ਨੇ,
ਤੂੰ ਸਾਲਾ ਪਹਿਲਾਂ ਹੀ ਤੇਰੇ ਘਰ ਦੇ ਗਾਲਾਂ ਕੱਢਦੇ ਨੇ, ਕਹਿੰਦੇ ਕੰਮ ਨਹੀਂ ਕਰਦਾ।
ਉਹ ਹੋਰ ਕੱਢਣਗੇ।
ਆ ਜਾ ਉਰੇ ਆ ਜਾ, ਨਾਲੇ ਧੁੱਪ ਸੇਕਦੇ ਆ। ਹਾਂ ਹੁਣ ਦੱਸ ਕੀ ਗੱਲ ਤੀ?
ਬਾਈ ਤੇਰੇ ਭਾਈ ਦੀ ਉਹ ਬਾਣੀ ਦੀ ਕੁੜੀ ਨਾਲ ਗੱਲ ਹੋ ਗਈ।
ਉਹ ਰੇਖਾ ਨਾਲ ਕਿਵੇਂ ਓਏ?
ਹਾਂ, ਉਹ ਮੈਨੂੰ ਹਾਈ ਦੇਖਾਂ ਮਾਰਦੀ ਆ ਉਹ। ਉਹ ਬਾਈ ਮੈਂ ਉਹਦੀ ਦੁਕਾਨ ਤੇ ਟੌਫੀ ਲੈਣ ਗਿਆ ਸੀਗਾ, ਜਾਂ ਮੈਨੂੰ ਟੌਫੀਆਂ ਫੜਾਉਣ ਲੱਗੀ ਹੱਥਾਂ ਐ ਜੇ ਕਰੀ ਗਈ ਉਹ।
ਉਹ ਤੁਰ ਫਿੱਟੇ ਨੂੰ ਤੇਰੇ।
ਕੀ ਹੋਇਆ ਬਾਈ?
ਓਏ ਹੋਣਾ ਕੀਤੀ ਸਾਲਿਆ, ਓਏ ਉਹ ਤਾਂ ਤੇਰੀ ਦੇਖਦੀ ਐ, ਲੱਗਦਾ ਐ ਵੀ ਬੰਦਾ ਮੇਰੇ ਕਨੀ ਦੇਖਦੀ ਐ, ਝਾਕਦੀ ਹੁੰਦੀ ਆ ਦੂਜੇ ਪਾਸੇ।
ਉਹ ਬਾਈ ਮੈਂ ਉਈਓ ਫੀਲਿੰਗ ਲੈ ਗਿਆ ਫਿਰ।
ਉਹ ਤੂੰ ਤਾਂ ਕਮਲਾ, ਤੇਰੇ ਨਾਲ ਤਾਂ ਸਾਲਿਆ ਉਹ ਗੱਲ ਹੋਈ, ਕਹਿੰਦੇ ਖੋਦਿਆ ਪਹਾੜ ਨਿਕਲਿਆ ਚੂਹਾ, ਉਹ ਵੀ ਸਾਲਾ ਮਰਿਆ ਹੋਇਆ।
ਹਾਂ
ਤੇਰੇ ਤਾਂ ਚੌਵੀ ਘੰਟੇ ਅੱਗ ਲੱਗੀ ਰਹਿੰਦੀ ਆ ਵਿਆਹ ਕਰਾਉਣ ਦੀ।
ਬਾਈ ਮੈਂ ਇਹ ਗੱਲ ਮੈंने ਵੀ ਨਹੀਂ ਕੀਤਾ ਫਿਰ।
ਆ ਤੂੰ ਕਿਹੜਾ ਸਾਲਿਆ ਉਹਦੀ ਅੱਖਾਂ 'ਚ ਦੇਖਦਾ ਸੀ, ਤੇਰਾ ਧਿਆਨ ਤਾਂ ਹੋਰ ਪਾਸੇ ਹੋਊ ਕਿਤੇ।
ਉਹ ਮੈਨੂੰ ਤਾਂ ਐਂ ਵੀ ਫਸ ਗਈ ਫਸ ਗਈ,
ਹੱਸ ਗਈ ਬਸ ਚੌੜਿਆ, ਤੇਰੇ ਚੌਵੀ ਘੰਟੇ ਅੱਗ ਲੱਗੀ ਰਹਿੰਦੀ ਆ, ਨਾਲੇ ਮੇਰੇ ਚੱਤਰ ਪਵਾ ਨਾ ਘਰੇ ਆ ਕੇ।
ਤਗੜਾ ਕੰਮ ਖਰਾਬ ਹੋ ਗਿਆ।
ਤੂੰ ਨਾਲੇ ਗੱਲ ਸੁਣ, ਨੇਹਾ ਆਇਆ ਘਰੇ, makho ਆ ਰਹੀ ਹੈ।
ਅੱਛਾ ਲੈ,
ਹਾਂ ਹੁਣ ਆਹ ਸੜਾ ਜਿਹਾ ਬਣ ਕੇ ਨਾ ਜਾ ਕਰ ਘਰੇ, ਜਲੂਸ ਕਢਾ ਦੇ, ਅਗਲੀ ਕਹੂਗੀ ਤੇਰਾ ਯਾਰ ਦੇਖ ਲੈਦਾ ਕਹੇ ਜਿਹਾ।
ਅੱਛਾ ਮੈਂ ਤਾਂ ਪੈਂਟ ਕਮੀਜ਼ ਪਾ ਕੇ ਆਜੂ।
ਘੈਂਟ ਬਣ ਕੇ ਆਈ, ਜੇ ਮੇਰੀ ਗੱਲ ਬਣ ਗਈ ਤੇਰੀ ਗੱਲ ਵੀ ਬਣਾ ਦਾਂਗੇ।
ਹਾਂ ਸੱਚੀ?
ਹਾਂ ਤਾਂ ਕਹਾਂਗੇ ਉਹਨੂੰ, ਉਹ ਕੋਈ ਉਹਦੀ ਸਹੇਲੀ ਸਹੂਲੀ ਉੱਤੇ
ਉਹ ਬਾਈ ਇਹ ਕੰਮ ਦਾ ਜ਼ਰੂਰ ਕਰੀ ਫਿਰ। ਹਾਂ ਉਹ ਗੁਆਂਢੀ ਦੀ ਹੋਊ।
ਕੋਈ ਤਾਂ ਹੋਊ, ਤੇਰੇ ਲਈ ਤਾਂ ਜੇ ਕੋਈ ਸਹੇਲੀ ਰਹੀ ਹੋਈ ਉਹ ਵੀ ਲਿਆਵਾਂਗੇ। ਚੱਲ ਬੇਬੇ ਆਕਾਂ ਮਾਰਦੀ ਐ।
ਮੈਂ ਹਾਂ ਦੱਸ ਕਿਉਂ ਬੁਲਾਇਆ ਤੈਨੂੰ ਮੈਂ?
ਯਾਰ ਕਦੇ ਮੇਰੇ ਲਈ ਵੀ ਟਾਈਮ ਕੱਢ ਲਿਆ ਕਰ।
ਭੈਣ ਤੇ ਬੇਬੇ ਇੱਥੇ ਹੀ ਫਿਰਦੀਆਂ ਰਹਿੰਦੀਆਂ ਨੇ, ਕੀ ਟਾਈਮ ਕੱਢਾਂ ਤੇਰੇ ਵਾਸਤੇ?
ਫਿਰ ਬੰਦਾ ਦੋ ਮਿੰਟ ਤਾਂ ਕੱਢੇ ਸਕਦਾ, ਐਂ ਥੋੜ੍ਹੀ ਹੁੰਦਾ ਵੀ ਸਾਰਾ ਦਿਨ ਲਵੀ ਨਾ ਲੱਗੋ। ਮੇਰੀ ਗੱਲ ਸੁਣ,
ਹੂੰ।
ਭਾਬੀ ਨੂੰ ਕਹਿ ਕੇ ਹੱਥ ਨੇ ਸਾਗ ਤੋੜਨਾ ਸੀ, ਦੋ ਮਿੰਟ ਉੱਥੇ ਬਹਿ ਕੇ ਗੱਲ ਕਰਾਂਗੇ। ਹਾਂ ਜੀ, ਕਿਤੇ ਭਾਬੀ ਨੂੰ ਭੇਜ ਦੇ।
ਜੀਤੇ, ਓ ਬਾਈ ਜੀਤੇ।
ਓਏ ਆ ਜਾ, ਕਿਹੜਾ ਲੰਘਿਆ? ਤੇ ਆ ਵੀ ਸੁੱਖੀ, ਕੀ ਹਾਲ ਹੈ? ਆ ਜਾ ਅੰਦਰ ਆ ਬੇਬੇ, ਆ ਸੁੱਖੀ ਆਇਆ ਆਪਣਾ।
ਸਤਿ ਸ੍ਰੀ ਅਕਾਲ ਚਾਚੀ ਜੀ।
ਆ ਜਾ ਸੁੱਖੀ। ਮਾਰੋ ਦੋ ਮਿੰਟ ਗੱਲਾਂ, ਮੈਂ ਆਇਆ ਜਗਾ।
ਹੋਰ ਪੁੱਤ, ਸਭ ਠੀਕ ਠਾਕ ਕਰ?
ਠੀਕ ਠਾਕ ਆ ਚਾਚੀ ਜੀ। ਪ੍ਰਾਹੁਣੇ ਕੌਣ ਨੇ? ਸੁੱਖੋ, ਇਹ ਤਾਂ ਮੇਰੀ ਵੀ ਸਾਲੀ ਹੀ ਲੱਗੀ।
ਵੇ ਦਿਓਰਾ, ਸੁੱਖੋ ਨੀ, makho ਹੈ ਉਹਦਾ ਨਾਮ।
ਚਾਚੀ, ਜੀਤਾ ਕਿੱਥੇ ਆ?
ਤਾਂ ਪੁੱਤ ਖੇਤ ਗਿਆ, ਮਾੜਾ ਕੰਮ ਸੀਗਾ ਉੱਥੇ।
ਨੀ makho, ਕੜਿਆ ਕੱਪੜੇ ਜਿਹੇ ਲਵਾਈ ਪੈ ਮੇਰੇ ਨਾਲ।
ਆਈ ਭੈਣੇ।
ਚੰਗਾ ਚਾਚੀ, ਮੈਂ ਚੱਲਦਾ। ਸਤਿ ਸ੍ਰੀ ਅਕਾਲ।
makho.